ਲਗਾਤਾਰ ਹੀ ਹਿਮਾਚਲ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਆ ਬਰਸਾਤ ਹੋ ਰਹੀ ਹੈ। ਬਰਸਾਤ ਦੇ ਕਾਰਨ ਕਈ ਜਗ੍ਹਾ ਤੇ ਜਿਹੜੇ ਬੱਦਲ ਵੀ ਫਟੇ ਨੇ, ਜਿਸ ਦਾ ਸਾਰਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਵਿੱਚ ਹੜ੍ਹਾਂ ਦਾ ਪਾਣੀ ਤਬਾਹੀ ਮਚਾ ਰਿਹਾ ਹੈ। ਅੰਮ੍ਰਿਤਸਰ ਰਾਵੀ ਦਰਿਆ ਦਾ ਪਾਣੀ ਕਈ ਪਿੰਡਾਂ ਵਿੱਚ ਦਾਖਲ ਹੋ ਗਿਆ ਹੈ, ਜਿਸ ਕਾਰਨ ਕਈ ਪਿੰਡਾਂ ਵਿੱਚ ਸਥਿਤੀ ਵਿਗੜਦੀ ਜਾ ਰਹੀ ਹੈ। ਵੀਰਵਾਰ ਸਵੇਰੇ ਹੜ੍ਹ ਦਾ ਪਾਣੀ ਗੱਗੋਮਾਲ ਪਿੰਡ ਵਿੱਚ ਦਾਖਲ ਹੋ ਗਿਆ। ਇਸ ਵੇਲੇ ਖੇਤਾਂ ਦੇ ਵਿੱਚ ਕਰੀਬ ਚਾਰ ਤੋਂ ਪੰਜ ਫੁੱਟ ਤੋਂ ਵੱਧ ਪਾਣੀ ਖੜ੍ਹਾ ਹੋਇਆ ਹੈ। ਪਿੰਡ ਦੇ ਲੋਕਾਂ ਨੇ ਆਪਣੇ ਪੂਰੇ ਪਰਿਵਾਰ ਨਾਲ ਆਪਣੇ ਘਰਾਂ ਦੀਆਂ ਛੱਤਾਂ 'ਤੇ ਚੜ੍ਹ ਕੇ ਆਪਣੀ ਜਾਨ ਬਚਾਈ। ਉੱਥੇ ਹੀ ਗੱਲ ਕਰੀਏ ਤਾਂ ਧਾਰਮਿਕ ਸਥਾਨ, ਘਰ, ਬਿਜਲੀ, ਸਕੂਲ ਸਭ ਪਾਣੀ ਦੇ ਵਿੱਚ ਡੁੱਬ ਗਏ ਹਨ। ਪੂਰੇ ਪੰਜਾਬ ਲਈ ਸੁੱਖ ਸ਼ਾਂਤੀ ਲਈ ਲੋਕਾਂ ਵੱਲੋਂ ਗੁਰੂ ਘਰ ਜਾ ਕੇ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਪਿੰਡ ਗੱਗੋਮਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਕਿ ਜੀਵ ਜੰਤੂ ਜਿਹੜੇ ਸੜਕਾਂ ਤੇ ਨਜ਼ਰ ਆ ਰਹੇ ਨੇ।
ਮਾਰ ਗਾਹ ਕਰ ਦੋ, ਗਾਹ ਕਰ।
ਹਾਂ, ਲਾ ਦੋ।
ਉਹ ਕੱਚੇ ਲਾ ਦਿਓ ਉਹਨੂੰ, ਉਧਰ ਲਾ ਦਿਓ।
ਨਹੀਂ, ਲਾ ਦੋ ਕੱਚੇ।
ਕੱਚੇ ਲਾ ਦਿਓ।
ਨੁਕਸਾਨ ਕਰੂ ਕਿਸੇ ਦਾ।
ਦੂਜਾ ਹੈਗਾ ਵੀ ਕੌਡੀਆਂ ਵਾਲਾ।
ਲਾਓ।
ਥਾਂ ਥਾਂ ਕਰਦੇ।
ਰਤਨ ਸਿੰਘ, ਉਹ ਗੁਰੂ ਕਾ ਬਾਗ ਏਰੀਆ ਆ, ਇਕੱਠੇ ਅਸੀਂ ਆਏ ਆ ਜੀ। ਇਹ ਹੜ੍ਹ ਆਉਣ ਦਾ ਕਾਰਨ ਹੈ ਵੀ ਜਿਹੜੇ ਧੁੱਸੀ ਬੰਨ ਨੇ, ਜਿੱਥੋਂ ਮਾੜੀਆਂ ਧੁੱਸੀਆਂ ਨੇ, ਉਹਨਾਂ ਦਾ ਪ੍ਰਬੰਧ ਪਹਿਲਾਂ ਕੀਤਾ ਜਾਵੇ ਤੇ ਨਾਲਿਆਂ ਦੀ ਖਲਾਈ ਜਿਹੜੀ ਆ, ਮੇਨ ਕਾਰਨ ਇਹ ਬਣਦਾ।
ਤੁਹਾਨੂੰ ਕੀ ਲੱਗਦਾ ਕਿ ਕਿੰਨੇ ਸਾਲ ਹੋ ਗਏ ਖਲਾਈ ਨਹੀਂ ਹੋਈ ਨਾ ਨਾਲਿਆਂ ਦੀ ਨਾ ਦਰਿਆਵਾਂ ਦੀ?
ਚਲੋ ਅਸੀਂ ਤਾਂ ਉਸ ਏਰੀਆ ਤੋਂ ਆਏ ਆ, ਇਹ ਤੇ ਏਰੀਆ ਦੱਸ ਸਕਦੇ ਆ, ਲੇਕਿਨ ਜੇ ਖਲਾਈ ਹੋਵੇ ਨਾ ਤੇ ਇੰਨੀ ਪ੍ਰੋਬਲਮ ਨਾ ਆਵੇ ਤੇ ਨਾ ਤੁਸੀਂ ਬੰਨ ਟੁੱਟਣ ਟੁੱਟਣ ਨਾ ਤੇ ਥੋੜਾ ਜਿਹਾ ਬਚਾਅ ਹੋ ਜੇ।
ਅਣਗਹਿਲੀ ਮੰਨਦੇ ਹੋ ਜੀ ਇਹ ਸਾਰੇ?
ਇਹ ਸਰਕਾਰ ਦੀ ਅਣਗਹਿਲੀ ਆ ਕੇ।
ਅਣਗਹਿਲੀ ਸਰਕਾਰਾਂ ਦੀ, ਕੋਈ ਪ੍ਰਸ਼ਾਸਨ ਦੀ ਗਿਣ ਲਓ। ਹਾਂਜੀ।
ਦੇਖੋ ਜੀ, ਆਪਣਾ ਨਾਮ ਦਲਜੀਤ ਸਿੰਘ ਹੈ ਜੀ। ਅਸੀਂ ਗੁਰੂ ਕਾ ਬਾਗ ਸਾਹਿਬ ਤੋਂ ਆਏ ਆ। ਘੋਕੇ ਵਾਲੀ ਪਿੰਡ ਆਪਣਾ ਗੁਰੂ ਨਾਨਕ ਅ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਅਰਜਨ ਪਾਤਸ਼ਾਹ ਦਾ ਗੁਰਦੁਆਰਾ ਗੁਰੂ ਕਾ ਬਾਗ, ਤੇ ਉੱਥੇ ਇਹ ਸਾਰੇ ਜਣੇ ਪੈਸੇ ਕਰਕੇ ਆਏ ਆ ਵੀ ਇਲਾਕੇ ਦੇ ਸੰਗਤ ਵਾਸਤੇ ਵੀ ਜੇ ਵੀ ਭੈਣ ਭਰਾ ਦਾ ਕੋਈ ਮਤਲਬ ਜਗ੍ਹਾ ਕਿਤੇ ਨਹੀਂ ਬਣਦੀ, ਰਹਿਣ ਦਾ, ਸਹਿਣ ਦਾ, ਖਾਣ ਪੀਣ ਦਾ, ਸਾਰੀਆਂ ਸਸਤਾ ਵਿਵਸਥਾ ਜਿਹੜੀ ਉੱਥੇ ਕੀਤੀ ਗਈ ਹੈ ਗੁਰੂ ਕਾ ਬਾਗ ਸਾਹਿਬ ਹੈ।
ਗੁਰੂ ਕਾ ਬਾਗ ਇੱਥੋਂ ਕਿੰਨੀ ਦੂਰ ਹੈ ਜੀ?
ਇੱਥੋਂ ਸਾਰਾ ਛੇ ਸੱਤ ਕਿਲੋਮੀਟਰ ਕੋਲ ਇਹਨਾਂ
ਅ, ਤੁਹਾਡੇ ਵੱਲੋਂ ਕੋਈ ਵਾਹਨਾਂ ਦਾ, ਕੋਈ ਵਹੀਕਲ ਦਾ?
ਬਿਲਕੁਲ ਬਿਲਕੁਲ, ਜਿਹਨੂੰ ਵੀ ਲੋੜ ਹੈਗੀ ਆ ਆਪਣਾ ਉਹ ਨੰਬਰ ਦਵਾਂਗੇ, ਉੱਤੇ ਫੋਨ ਕਰੇ ਤੇ ਉਹਨੂੰ ਜਿਹੜਾ ਉਹ ਪਹੁੰਚ ਕੀਤੀ ਜਾਊਗੀ।
ਇਹ ਤੁਹਾਡੇ ਨਾਲ ਲੱਗੇ ਪਰਿਵਾਰ ਨੇ ਰਾਬਤਾ ਕਾਇਮ ਕੀਤਾ ਕਿ ਨਹੀਂ?
ਨਹੀਂ ਅਜੇ ਅਜੇ ਰਾਬਤਾ ਨਹੀਂ ਕੀਤਾ।
ਅਜੇ ਤੱਕ ਨਹੀਂ।
ਫਿਰ ਵੀ ਅਸੀਂ ਕਹਿੰਦੇ ਆ ਵੀ ਜਿਹਨੂੰ ਵੀ ਕਿਸੇ ਨੂੰ ਜ਼ਰੂਰਤ ਹੈ ਭੈਣ ਭਰਾ ਨੂੰ, ਉਹ ਘੁੱਕੇ ਵਾਲੀ ਪਿੰਡ ਗੁਰੂ ਕਾ ਬਾਗ ਸਾਹਿਬ ਵਿਖੇ ਆਪਣਾ ਸੰਪਰਕ ਕਰ ਸਕਦਾ।
ਹਾਂਜੀ ਭਾਈ, ਕੀ ਨਾਮ?
ਮੇਰਾ ਨਾਮ ਭਾਈ ਜਗਦੀਪ ਸਿੰਘ ਮਾਲ ਜੇ, ਤੇ ਆਪਾਂ ਨਾ ਪਿੱਛੇ ਜਿਹੜੇ ਹੜ੍ਹ ਪੀੜਤਾਂ ਵਿੱਚ ਆਪਣੇ ਸਾਹਮਣੇ ਘਰ ਆ, ਮੇਰੀ ਫਸਲ ਆ ਸਤਾਰਾਂ ਅਠਾਰਾਂ ਕਿੱਲੇ ਇੱਥੇ ਜਿਹੜੀ ਤਬਾਹ ਚੁੱਕੀ, ਤੁਸੀਂ ਵੇਖਦੇ ਹੋ ਕਿੰਨਾ ਪਾਣੀ ਆ ਰਿਹਾ ਹੈ। ਤੇ ਆਪਣੇ ਕੋਲ ਰਸਦਾ ਜਿਹੜਾ ਪਾਣੀ ਕੁਝ ਮਤਲਬ ਸੀਮਿਤ ਮਾਤਰਾ ਤੱਕ ਹੈਗਾ ਆ। ਜੇ ਕੋਈ ਹੈਲਪ ਕਰਨਾ ਚਾਹੁੰਦਾ, ਚਲੋ ਆਪਾਂ ਆਪਣਾ ਨੰਬਰ ਜੇ ਇਸ ਤਰ੍ਹਾਂ ਜਿੱਦਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਸ਼ਾਸਨ, ਕਿਸੇ ਤਰ੍ਹਾਂ ਵੀ ਸਾਨੂੰ ਕੋਈ ਕਾਲ ਕਾਲ ਜਾਂ ਕੋਈ ਮਿਲਣ ਅਧਿਕਾਰੀ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰ ਨਹੀਂ ਅਜੇ ਤੱਕ ਸਾਡੇ ਕੋਲ ਪਹੁੰਚਿਆ ਹੋਇਆ।
ਪ੍ਰਸ਼ਾਸਨ ਅਧਿਕਾਰੀ ਹਲੇ ਤੱਕ ਤੁਹਾਡੇ ਕੀ ਹੈਲਪਲਾਈਨ ਜਿਹੜੇ ਨੰਬਰ ਦਿੱਤੇ ਉਹਨਾਂ ਤੇ ਤੁਸੀਂ ਕਾਲ ਕੀਤੀ?
ਕਾਲ ਕੀਤੀ, ਬਟ ਅਜੇ ਤੱਕ ਅੱਗੋਂ ਕੋਈ ਸਾਨੂੰ ਕੋਈ ਰਿਸਪੌਂਸ ਨਹੀਂ ਅਜੇ ਤੱਕ ਨਹੀਂ ਆਇਆ। ਕਾਲ ਅਸੀਂ ਦੋ ਤਿੰਨ ਵਾਰ ਕਾਲ ਕਰ ਚੁੱਕੇ ਹਾਂ।
ਗੱਲ ਵੀ ਹੋਈ ਹੈ ਤੁਹਾਡੀ?
ਗੱਲ ਹੋਈ ਹੈ, ਬਟ ਅੱਗੋਂ ਸਾਨੂੰ ਕੋਈ ਰਿਸਪੌਂਸ ਨਹੀਂ ਕਿਸੇ ਤਰ੍ਹਾਂ ਦਾ ਵੀ, ਸਰਕਾਰ ਵੱਲੋਂ ਕੋਈ ਤਰ੍ਹਾਂ ਦਾ ਹੈਲਪ ਨਹੀਂ ਪਹੁੰਚੀ ਅਜੇ ਤੱਕ।
ਅ, ਤੁਹਾ- ਤੁਹਾਡੇ ਸਾਰੇ ਪਰਿਵਾਰ ਜਿਹੜੇ ਨੇ ਉਹ ਲਗਾਤਾਰ ਫਸੇ ਹੋਏ ਨੇ।
ਛੋਟੇ ਬੱਚੇ ਨੇ, ਬਜ਼ੁਰਗ ਨੇ, ਕੌਣ ਕੌਣ ਨੇ ਪਰਿਵਾਰ?
ਹਾਂਜੀ, ਸਾਡੇ ਇੱਕ ਸਾਲ ਤੋਂ ਲੈ ਕੇ ਸਾਡੇ ਸੱਤਰ ਪਝੱਤਰ ਤੱਕ ਸਾਡੀਆਂ ਮਾਤਾਵਾਂ ਸਾਰੀਆਂ ਉੱਪਰ ਤੁਸੀਂ ਵੇਖ ਸਕਦੇ ਜੇ ਉੱਪਰ ਫਸੀਆਂ ਹੋਈਆਂ ਨੇ।
ਟੋਟਲ ਕਿੰਨੇ ਪਰਿਵਾਰ?
ਟੋਟਲ ਸਾਡੇ ਘੱਟ ਤੋਂ ਘੱਟ ਦਸ ਪਰਿਵਾਰ, ਦਸ ਤੋਂ ਪੰਦਰਾਂ ਪਰਿਵਾਰ ਦੇ ਉੱਪਰ ਫਸੇ ਹੋਏ ਨੇ।
ਤੁਹਾਡੇ ਘਰਾਂ 'ਚ ਕਿੰਨਾ ਕਿੰਨਾ ਪਾਣੀ ਪਹੁੰਚਿਆ?
ਸਾਡੇ ਘਰ ਘਰੋਂ ਤਿੰਨ ਤੇ ਚਾਰ ਚਾਰ ਫੁੱਟ ਪਾਣੀ ਅੰਦਰ ਵੜ ਚੁੱਕਾ ਹੈ। ਪਸ਼ੂਆਂ ਦੀ ਹਾਲਤ ਵੀ ਬੜੀ ਖਰਾਬ ਨੇ, ਜਦ ਰਸਤ ਪਾਣੀ ਸਾਰਾ ਗਿੱਲਾ ਹੋ ਚੁੱਕਾ ਹੈ।
ਆਪਣਾ ਨਾਮ?
ਗੁਰਜੀਤ ਸਿੰਘ।
ਅਹ ਕਿਹੜਾ ਪਿੰਡ ਆ?
ਪਿੰਡ ਹਡਰ ਕਲਾਂ ਜੀ।
ਓਕੇ, ਤੇ ਇੱਥੇ ਹੁਣ ਕੀ ਤੁਸੀਂ ਇਸ ਵੇਲੇ ਕਿੱਥੇ ਖਲੋਤੇ ਹੋ?
ਅਸੀਂ ਪਿੰਡ ਗੱਗੋਮਾਲ ਖਲੋਤੇ ਜੀ।
ਤੇ ਤੁਸੀਂ ਜਾ ਰਹੇ ਸੋ?
ਚਮਿਆਰੀ। ਹਾਂਜੀ, ਚਮਿਆਰੀ ਉਹ ਰਾਹ 'ਚ ਮੁੜ ਆਏ ਆ ਪਾਣੀ ਵੇਖ ਕੇ, ਪਾਣੀ ਬਹੁਤ ਜ਼ਿਆਦਾ ਜੀ।
ਅੱਛਾ।
ਹਾਂਜੀ।
ਕੀ ਕੰਮ ਕਿਤੇ ਚੱਲੇ ਸੋ ਕੰਮ?
ਕੰਮ ਹੀ ਚੱਲੇ, ਸਾਡੀ ਰਿਸ਼ਤੇਦਾਰੀ ਇੱਥੇ ਗੱਗੋਮਾਲ।
ਅੱਛਾ ਜੀ।
ਹਾਂਜੀ।
ਤੇ ਅੱਗੇ ਕਿੰਨਾ ਕੁ ਪਾਣੀ ਆ ਗਿਆ?
ਪਾਣੀ ਬਹੁਤ ਜ਼ਿਆਦਾ ਪਾਣੀ ਹੈ ਜੀ, ਤਿੰਨ ਤੇ ਚਾਰ ਚਾਰ ਫੁੱਟ ਤੇ ਗਾੜੀ ਪਾਣੀ ਰਮਦਾਸ ਦੀ ਸੜਕ ਤੇ ਵੀ ਹੋ ਗਿਆ ਜੀ ਗੱਗੋਮਾਲ। ਹਾਂਜੀ।